ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਦੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 14 ਫਰਵਰੀ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਮੌਸਮ ਦੇ ਵਿੱਚ ਕੁਝ ਵੀ ਖਾਸ ਬਦਲਾਵ ਨਹੀਂ ਹੋ ਰਿਹਾ। ਸਵੇਰ ਵੇਲੇ ਜ਼ਰੂਰ ਹਲਕੀ ਜਿਹੀ ਬੱਦਲਵਾਈ ਲਗਾਤਾਰ ਪੰਜਾਬ ਉੱਪਰ ਉਹਦੀ ਗੁਜ਼ਰ ਰਹੀ ਹੈ, ਉਹ ਉਸੇ ਤਰ੍ਹਾਂ ਹੀ ਲੰਘਦੀ ਰਹੇਗੀ। ਬਾਅਦ ਵਿੱਚ ਮੌਸਮ ਤਕਰੀਬਨ ਪੂਰੀ ਤਰ੍ਹਾਂ ਦੇ ਨਾਲ ਸਾਫ਼ ਹੋ ਜਾਵੇਗਾ ਅਤੇ ਧੁੱਪ ਨਿਕਲ ਆਵੇਗੀ। ਸਵੇਰ ਵੇਲੇ ਧੁੰਦ ਕਿਸੇ ਵੀ ਖੇਤਰ ਦੇ ਵਿੱਚ ਨਹੀਂ ਪੈ ਰਹੀ। ਧੁੰਦ ਦੀ ਉਮੀਦ ਹਲਕੀ ਜਿਹੀ ਜਿਸ ਦਿਨ ਮੀਂਹ ਪੈਣਗੇ ਉਸ ਦਿਨ ਵਾਪਸੀ ਕਰਦੀ ਹੋਈ ਦਿਖਾਈ ਦੇਵੇਗੀ। ਉਸ ਤੋਂ ਇਲਾਵਾ ਧੁੰਦ ਤਕਰੀਬਨ ਖਤਮ ਹੈ। ਕੋਹਰਾ ਜ਼ਰੂਰ ਕੱਲ੍ਹ ਵੀ ਕੁਝ ਕੁ ਖੇਤਰਾਂ ਦੇ ਵਿੱਚ ਹਲਕਾ ਜਿਹਾ ਦੇਖਣ ਨੂੰ ਮਿਲਿਆ, ਅੱਜ ਵੀ ਕੁਝ ਕੁ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਟੈਂਪਰੇਚਰ ਵੀ ਦੋ ਹਿੱਸਿਆਂ ਦੇ ਵਿੱਚ ਸਵੇਰ ਵੇਲੇ ਵੰਡਿਆ ਹੋਇਆ ਹੈ। ਜਿਹੜੇ ਖੇਤਰਾਂ ਦੇ ਵਿੱਚ ਹਲਕਾ ਜਿਹਾ ਕੋਹਰਾ ਦਿਸਦਾ ਹੈ, ਉਹਨਾਂ ਵਿੱਚ 4-5 ਡਿਗਰੀ ਦੇ ਆਸ-ਪਾਸ ਟੈਂਪਰੇਚਰ ਪੁੱਜ ਜਾਂਦਾ ਹੈ ਅਤੇ ਜਿਨ੍ਹਾਂ ਦੇ ਵਿੱਚ ਹਲਕੀ ਜਿਹੀ ਬੱਦਲਵਾਈ ਲੰਘਦੀ ਹੈ, ਉਹਨਾਂ ਦੇ ਵਿੱਚ ਸਵੇਰ ਦਾ ਟੈਂਪਰੇਚਰ 10-11 ਡਿਗਰੀ ਦੇ ਆਸ-ਪਾਸ ਬਣਿਆ ਹੋਇਆ ਹੁੰਦਾ ਹੈ। ਅਤੇ ਜੇਕਰ ਦਿਨ ਦੇ ਟੈਂਪਰੇਚਰ ਦੀ ਗੱਲ ਕਰੀਏ ਤਾਂ ਸਾਰੇ ਹੀ ਖੇਤਰਾਂ ਦੇ ਵਿੱਚ 26-27 ਡਿਗਰੀ ਦੇ ਆਸ-ਪਾਸ ਲਗਾਤਾਰ ਟੈਂਪਰੇਚਰ ਪੁੱਜ ਰਿਹਾ ਹੈ। ਧੁੱਪੇ ਤੋਂ ਧੁੱਪ ਲੱਗਦੀ ਹੈ ਅਤੇ ਸ਼ਾਮੇ ਹਲਕੀ ਜਿਹੀ ਠੰਡ ਮਹਿਸੂਸ ਹੁੰਦੀ ਹੈ। ਅਜਿਹੇ ਦਿਨ ਚੱਲ ਪਏ ਹਨ। ਹੋ ਸਕਦਾ ਕਿ ਕੱਲ੍ਹ ਨੂੰ ਪੰਜਾਬ ਦੇ ਵਿੱਚ ਇੱਕ ਸਿਸਟਮ ਪ੍ਰਭਾਵਿਤ ਕਰੇਗਾ। ਲੰਘਦੀ ਹੋਈ ਬੱਦਲਵਾਈ ਨਾਲ ਕਿਤੇ ਨਾ ਕਿਤੇ ਕਿਣਮਣ ਹੋ ਸਕਦੀ ਹੈ। ਜ਼ਿਆਦਾ ਮੀਂਹ ਦੀ ਸੰਭਾਵਨਾ ਕੱਲ੍ਹ ਨੂੰ ਨਹੀਂ।